ਸਤਿ ਸ਼੍ਰੀ ਅਕਾਲ, ਮੈਂ Dr.Sukhwinder Singh Gill. ਦੋਸਤੋ, ਅੱਜ ਮੈਂ ਤੁਹਾਨੂੰ ਇੱਕ ਬਹੁਤ ਵਧੀਆ ਬੂਟੀ ਬਾਰੇ ਦੱਸੂੰਗਾ ਜਿਹੜੀ ਸੰਜੀਵਨੀ ਬੂਟੀ ਆ। ਆਹ ਮੌਸਮ ਆ ਉਹਦਾ, ਤਾਂ ਮੈਂ ਤੁਹਾਨੂੰ ਜਾਣਕਾਰੀ ਦੇਣ ਲੱਗਿਆ। ਤੁਹਾਨੂੰ ਨਾਰਮਲ ਕੁਦਰਤੀ ਤਰੀਕੇ ਨਾਲ ਲੱਗੀ ਮਿਲ ਜਾਣੀ ਆ, ਕਿਸੇ ਪੰਸਾਰੀ ਤੋਂ ਲੈਣ ਦੀ ਜਾਂ ਭਰਮ 'ਚ ਪੈਣ ਦੀ ਲੋੜ ਨਹੀਂ ਵੀ ਆਪਾਂ ਨੂੰ ਅਸਲੀ ਚੀਜ਼ ਮਿਲੂ ਕਿ ਨਾ ਮਿਲੂ। ਝੋਨੇ ਦਾ ਸੀਜ਼ਨ ਆ ਤੇ ਵੱਟਾਂ ਤੇ ਜਾਂ ਸਾਈਡ ਤੇ ਲੱਗੀ ਆਮ ਹੀ ਤੁਹਾਨੂੰ ਮਿਲ ਜਾਣੀ ਆ। ਵੈਸੇ ਸਾਰਾ ਸਾਲ ਇਹ ਸੈੱਲ ਵਾਲੀਆਂ ਜਗ੍ਹਾ ਤੇ ਮਿਲਦੀ ਰਹਿੰਦੀ ਆ। ਪਹਿਲੇ ਸਮੇਂ ਵਿੱਚ ਟੋਭਿਆਂ ਦੇ ਆਲੇ ਦੁਆਲੇ ਲੱਗੀ ਰਹਿੰਦੀ ਸੀ, ਚਲੋ ਹੁਣ ਟੋਭੇ ਖਤਮ ਨੇ ਤੇ ਹੁਣ ਤੁਸੀਂ ਝੋਨੇ ਦਾ ਮੌਸਮ ਦੇ ਵਿੱਚ ਇਹਦਾ ਲਾਹਾ ਲੈ ਸਕਦੇ ਹੋ। ਜ਼ਿਆਦਾਤਰ ਸਾਡੇ ਕਿਸਾਨ ਵੀਰ ਇਹਦਾ ਨਸ਼ਟ ਕਰ ਦਿੰਦੇ ਨੇ ਜਾਂ ਪੱਟ ਕੇ ਸਪਰੇਅ ਕਰਕੇ ਇਹਨੂੰ ਨਸ਼ਟ ਕੀਤਾ ਜਾਂਦਾ, ਲਾਹਾ ਨਹੀਂ ਲਿਆ ਜਾਂਦਾ। ਨਾ ਜਾਣਕਾਰੀ ਹੋਣ ਦੇ ਕਾਰਨ ਇੰਨੀ ਅੰਮ੍ਰਿਤ ਵਰਗੀ ਬੂਟੀ ਦਾ ਆਪਾਂ ਲਾਹਾ ਨਹੀਂ ਲੈ ਸਕਦੇ। ਜੇ ਤੁਹਾਨੂੰ ਇਹਦੇ ਬਾਰੇ ਜਾਣਕਾਰੀ ਠੀਕ ਆ, ਨਹੀਂ ਤੁਸੀਂ ਜਿਹੜੇ ਆਪਣੇ ਪਰਦੇਸੀ ਵੀਰ ਆਉਂਦੇ ਨੇ ਆਪਣੇ ਦਿਹਾੜੀ ਤੇ, ਯੂਪੀ ਬਿਹਾਰ ਦੇ ਆਪਣੇ ਭਰਾ ਕੰਮ ਕਰਨ ਇੱਧਰ ਆਉਂਦੇ ਨੇ, ਉਹਨਾਂ ਨੂੰ ਇਹਦੇ ਬਾਰੇ ਬਹੁਤ ਜ਼ਿਆਦਾ ਜਾਣਕਾਰੀ ਹੁੰਦੀ ਆ। ਇਹਦਾ ਨਾਂ ਆ ਪੰਜਾਬੀ ਵਿੱਚ ਇਹਨੂੰ ਜਲ ਭੰਗਰਾ ਕਿਹਾ ਜਾਂਦਾ ਤੇ ਸੰਸਕ੍ਰਿਤ 'ਚ ਇਹਨੂੰ ਭਰਿੰਗਰਾਜ ਕਿਹਾ ਜਾਂਦਾ। ਤੁਸੀਂ ਉਹ ਆਪਣੇ ਪੱਟ ਕੇ ਇਹਨੂੰ ਸੁਕਾ ਕੇ ਰੱਖ ਸਕਦੇ ਹੋ, ਉਹਦਾ ਚੂਰਨ ਬਣਾ ਕੇ ਵੀ ਵਰਤ ਸਕਦੇ ਹੋ ਜਾਂ ਰੈਗੂਲਰ ਦੀ ਰੋਜ਼ ਦੀ ਰੋਜ਼ ਇਹਦਾ ਆਪਣਾ ਜੂਸ ਕੱਢ ਕੇ ਇਹਦੀ ਵਰਤੋਂ ਕਰ ਸਕਦੇ ਹੋ। ਪਰ ਇੰਨੀ ਗੱਲ ਆ ਵੀ ਜੇ ਤੁਸੀਂ ਇਹਨੂੰ ਸੁਕਾ ਕੇ ਚੂਰਨ ਇਹਦਾ ਵਰਤਣਾ ਤਾਂ 3-4 ਮਹੀਨੇ ਵਿੱਚ ਵਰਤ ਲਿਓ, ਕਿਉਂਕਿ ਫਿਰ ਉਦੋਂ ਬਾਅਦ ਇਹਦੇ ਗੁਣ ਨਸ਼ਟ ਹੋ ਜਾਂਦੇ ਹਨ। ਬਹੁਤ ਵਧੀਆ ਚੀਜ਼ ਆ। ਕਿਹੜੇ ਕਿਹੜੇ ਕੰਮਾਂ ਤੋਂ ਇਹ ਕੰਮ ਨਹੀਂ ਆਉਂਦੀ, ਤੁਹਾਨੂੰ ਮੇਨ 2-4 ਚੀਜ਼ਾਂ ਦੱਸ ਦਿੰਦਾ। ਬਾਕੀ 100% ਤੁਹਾਡੀਆਂ ਬਿਮਾਰੀਆਂ ਨੂੰ ਇਹ ਨਸ਼ਟ ਕਰਨ ਦਾ ਦਮ ਰੱਖਦੀ ਆ। ਐਡੀ ਤਕੜੀ ਤਾਕਤਵਰ ਇਹ ਸੰਜੀਵਨੀ ਬੂਟੀ ਆ। ਕਿਸੇ ਨੂੰ ਪੇਟ ਗੈਸ ਹੋਵੇ, ਪੇਟ ਦੀਆਂ ਕੋਈ ਪ੍ਰੋਬਲਮਾਂ ਹੋਣ, ਕੀੜੇ ਹੋਣ, ਕਿਸੇ ਤਰ੍ਹਾਂ ਦੀ ਫਲਵੈਰੀ ਦੀ ਕੋਈ ਸਕਿਨ ਦੀ ਪ੍ਰੋਬਲਮ ਹੋਵੇ, ਪੀਲੀਆ ਹੋਵੇ, ਮਤਲਬ ਕੋਈ ਐਸੀ ਬਿਮਾਰੀ ਨਹੀਂ ਜਿਹਦੇ ਵਿੱਚ ਇਹ ਕੰਮ ਨਾ ਆਉਂਦੀ ਹੋਵੇ। ਜਵਾਨੀ ਵਿੱਚ ਜਿਹੜੇ ਆਪਣੇ ਬੱਚਿਆਂ ਦੇ ਵਾਲ ਸਫੇਦ ਹੋ ਜਾਂਦੇ ਹਨ, ਉਹਨਾਂ ਨੂੰ ਇਹ ਕਾਲਾ ਕਰ ਦਿੰਦੀ ਹੈ। ਲਗਾਤਾਰ ਤੁਸੀਂ ਇਹਦਾ ਰੈਗੂਲਰ ਰਸ ਪੀਓ, 41 ਦਿਨਾਂ ਦੇ ਵਿੱਚ ਤੁਹਾਡੇ ਦੁਆਰ ਤੇ ਵਾਲ ਕਾਲੇ ਕਰਨੇ ਸ਼ੁਰੂ ਕਰ ਦਿੰਦੀ ਹੈ। ਪਹਿਲੇ ਸਮੇਂ ਵਿੱਚ ਜਿਹੜੇ ਡਾਕਟਰ ਹਕੀਮ ਸੀ, ਜਦੋਂ ਕਿਸੇ ਦੇ ਸਰੀਰ ਦਾ ਸ਼ੁੱਧੀਕਰਨ ਕਰਦੇ ਸੀ, ਕੀਟਾਣੂ ਨਾਸ਼ ਕਰਦੇ ਸੀਗੇ ਜ਼ਹਿਰੀਲੇ, ਤਾਂ ਇਹਦੇ ਨਾਲ ਉਹਦਾ ਕਾਇਆ ਕਲਪ ਕਰਦੇ ਹੁੰਦੇ ਸੀ। ਐਡੀ ਮਤਲਬ ਅੰਮ੍ਰਿਤ ਵਾਲੀ ਬੂਟੀ ਆ। ਹੁਣ ਅਸੀਂ ਇਹਦੇ ਬਾਰੇ ਜਾਣਕਾਰੀ ਨਹੀਂ ਆ ਤੇ ਅਸੀਂ ਇਹਨੂੰ ਆਮ ਹੀ ਨਸ਼ਟ ਕਰਕੇ ਸੁੱਟ ਦਿੰਦੇ ਹਾਂ। ਇਸ ਲਈ ਮੇਰੀ ਬੇਨਤੀ ਆ ਵੀ ਇਹਦੀ ਵਰਤੋਂ ਕਰੋ, ਹੁਣ ਮੌਸਮ ਚੱਲ ਰਿਹਾ, ਤੁਸੀਂ ਰੋਜ਼ ਇਹਦਾ ਜੂਸ ਬਣਾ ਕੇ ਪੀ ਸਕਦੇ ਹੋ। ਜੇ ਇਹਨੂੰ ਵਰਤਣਾ ਸੁਕਾ ਕੇ ਤਾਂ ਇਹਨੂੰ ਛਾਵੇਂ ਸੁਕਾਉਣਾ, ਧੁੱਪੇ ਨਹੀਂ ਇਹਨੂੰ ਸੁਕਾਉਣਾ। ਛਾਵੇਂ ਸੁਕਾ ਕੇ ਇਹਦੇ ਵਿੱਚ ਬਰਾਬਰ ਤਰ੍ਹਾਂ ਦੀ ਮਿਸ਼ਰੀ ਮਿਲਾ ਕੇ ਰੱਖ ਲੈਣੀ ਆ ਤੇ ਖੁਸ਼ਕ ਹੋਣ ਕਰਕੇ ਥੋੜ੍ਹਾ ਜਿਹਾ ਤੁਸੀਂ ਇਹਦੇ ਵਿੱਚ ਆਪਣੇ ਬਦਾਮਾਂ ਦਾ ਤੇਲ ਮਿਲਾ ਕੇ ਰੱਖ ਸਕਦੇ ਹੋ ਤੇ ਰੈਗੂਲਰ ਤੁਸੀਂ ਇਹਨੂੰ ਵਰਤੋਂ ਕਰ ਸਕਦੇ ਹੋ। ਪਰ 3-4 ਮਹੀਨੇ 'ਚ ਇਹਨੂੰ ਵਰਤਣਾ, ਉਹ ਤੋਂ ਬਾਅਦ ਫਿਰ ਵਰਤੋਂ ਦੇ ਲਾਇਕ ਨਹੀਂ ਰਹਿੰਦੀ ਇਹ। ਦੋਸਤੋ, ਮਤਲਬ ਐਡੀ ਲਾਜਵਾਬ ਬੂਟੀ ਆ। ਬਾਕੀ ਕੋਈ ਵੀ ਚੀਜ਼ ਖਾਣ ਲੱਗੇ ਇੱਕ ਚੀਜ਼ ਦੇਖ ਲਿਆ ਕਰੋ ਵੀ ਆਪਣੀ ਪ੍ਰਕਿਰਤੀ ਜ਼ਰੂਰ ਦੇਖਿਆ ਕਰੋ, ਤੁਹਾਡੀ ਤਸੀਰ ਕੀ ਆ। ਇਹਨੂੰ ਪਿੱਤ ਵਾਲੇ ਬੰਦੇ ਨਹੀਂ ਵਰਤ ਸਕਦੇ ਹੈਗੇ ਕਿਉਂਕਿ ਥੋੜ੍ਹੀ ਗਰਮ ਹੁੰਦੀ ਆ ਇਹ, ਤੇ ਹੋਰ ਬਾਕੀ ਸਾਰੇ ਇਹਦੀ ਵਰਤੋਂ ਕਰ ਸਕਦੇ ਨੇ ਕਿਉਂਕਿ ਪ੍ਰਕਿਰਤੀ ਮੈਂ ਤੁਹਾਨੂੰ ਤਾਂ ਕਹਿੰਦਾ, ਕਈ ਸਾਡੇ ਮਿੱਤਰ ਆਪਣੇ YouTube ਤੋਂ ਦੇਖ ਕੇ ਚੀਜ਼ਾਂ ਵਰਤ ਲੈਂਦੇ ਨੇ, ਗਿਆਨ ਹੁੰਦਾ ਨਹੀਂ। ਥੋੜ੍ਹੇ ਦਿਨ ਪਹਿਲਾਂ ਮੇਰੇ ਕੋਲ ਇੱਕ ਭੈਣ ਆਈ ਸੀਗੀ ਜਿਹਨੇ ਇੱਦਾਂ YouTube ਤੋਂ ਦੇਖ ਲਿਆ ਵੀ ਆਲੂ ਬੁਖਾਰੇ ਤੇ ਇਮਲੀ ਦਾ ਸ਼ਰਬਤ ਬਹੁਤ ਵਧੀਆ ਹੁੰਦਾ ਵਾ। ਮੈਂ ਵੀ ਇਹਦੀ ਵੀਡੀਓ ਪਾਈ ਆ, ਪਰ ਪ੍ਰੋਪਰ ਜਾਣਕਾਰੀ ਦੇਣੀ ਚਾਹੀਦੀ ਇਹਦੇ ਬਾਰੇ। ਉਹਨੇ ਵਰਤ ਲਿਆ ਦਸੰਬਰ ਦੇ ਮਹੀਨੇ 'ਚ, ਮਹੀਨਾ ਪੀ ਗਈ, ਉਹ ਵੀ ਕੋਰੇ ਕੁੱਜੇ ਵਿੱਚ ਭਿਉਂ ਕੇ, ਜਾਣੀ ਕਿ ਪੂਰਾ ਜਿਸ ਹਿਸਾਬ ਨਾਲ ਦੱਸਿਆ ਸੀ ਪੂਰਾ ਉਹਨੇ ਉਹ ਹੀਲਾ ਵਰਤਿਆ, ਆਪ ਵੀ ਪੀ ਗਈ, ਆਪਣੇ ਘਰ ਵਾਲੇ ਨੂੰ ਪਿਲਾਈ, ਆਪਦਾ ਨਾਸ ਮਾਰਿਆ ਤੇ ਘਰ ਵਾਲੇ ਦਾ ਵੀ ਨਾਸ ਮਾਰਤਾ।
ਜਿੰਨੀਆਂ ਉਹਨੂੰ ਮਹੀਨੇ ਸੰਬੰਧੀ ਪ੍ਰੋਬਲਮ ਆ ਉਹਦੇ ਨਾਲ ਖੜ੍ਹੀਆਂ ਹੋਈਆਂ, ਹੋਰ ਕਈ ਤਰ੍ਹਾਂ ਦੀਆਂ ਮਤਲਬ ਉਹਨਾਂ ਪ੍ਰੋਬਲਮਾਂ ਹੋ ਗਈਆਂ ਉਹਦੇ ਨਾਲ, ਅਤੇ ਘਰ ਵਾਲੇ ਦੇ ਵੀ ਅੰਦਰ ਵੀ ਉਹਨੇ ਠੰਡ ਪਾਤੀ, ਬਹੁਤ ਨੁਕਸਾਨ ਕਰਤਾ ਉਹ ਚੀਜ਼ ਦਾ। ਮਤਲਬ ਦੇਖਿਆ ਕਰੋ ਸਮਾਂ, ਜਿਹੜੀ ਚੀਜ਼ ਆਪਾਂ ਵਰਤਣੀ ਆ ਸਮੇਂ ਦੇ ਹਿਸਾਬ ਨਾਲ, ਆਪਣੇ ਸਰੀਰ ਦੀ ਪ੍ਰਕਿਰਤੀ ਦੇ ਹਿਸਾਬ ਨਾਲ ਵੀ ਆਪਾਂ ਕਿਵੇਂ ਵਰਤ ਸਕਦੇ ਹਾਂ। ਕਈ ਬੀਬੀਆਂ ਹੁਣ ਆਟੇ ਵਿੱਚ ਮਿਲਾ ਕੇ ਦੇਖ ਲੈਂਦੀਆਂ ਵੀ ਆਪਾਂ ਮਿੱਠਾ ਸੋਡਾ ਵਰਤਣਾ ਵਾ, ਉਹ ਉਸ ਹਿਸਾਬ ਨਾਲ ਵਰਤ ਕੇ ਥੋੜ੍ਹੀ ਰੋਟੀਆਂ ਬਾਕੀ ਆਟਾ ਰੱਖ ਦਿੰਦੀਆਂ ਨੇ। ਇੱਦਾਂ ਨਹੀਂ ਕਰਨਾ, ਜੇ ਵਰਤਣਾ ਵੀ ਆ ਉਨਾ ਆਟਾ ਬਣਾ ਪਕਾ ਕੇ ਖਾ ਲਓ ਅਤੇ ਕਦੇ ਵੀ ਗੁੰਨ ਕੇ ਆਟਾ ਛੱਡੋ ਨਾ। ਨੁਕਸਾਨਦਾਇਕ ਚੀਜ਼ਾਂ ਹੁੰਦੀਆਂ, ਸਾਡੇ ਸਰੀਰ ਨੂੰ ਨੁਕਸਾਨ ਪਹੁੰਚਾਉਂਦੀਆਂ ਨੇ। ਕੋਈ ਵੀ ਚੀਜ਼ ਦੇਖਦੇ ਹੋ ਉਹਨੂੰ ਪ੍ਰੋਪਰ ਤਰੀਕੇ ਨਾਲ ਉਹ ਵੈਦ ਹਕੀਮ ਜੋ ਮੰਝੇ ਹੋਏ ਕਿਸੇ ਦੀ ਡਾਕਟਰ ਦੀ ਦੇਖ ਕੇ ਵੀਡੀਓ ਉਹਨੂੰ ਵਰਤਿਆ ਕਰੋ, ਇੱਦਾਂ ਨਾ ਵਰਤਿਆ ਕਰੋ ਚੀਜ਼ਾਂ, ਇਹ ਬਹੁਤ ਜ਼ਿਆਦਾ ਨੁਕਸਾਨ ਕਰਦੀਆਂ ਨੇ ਸਰੀਰ ਦੇ ਵਿੱਚ। ਇਸ ਲਈ ਪ੍ਰਕਿਰਤੀ ਦੇ ਹਿਸਾਬ ਨਾਲ ਵੀ ਦੇਖੋ ਪਹਿਲਾਂ ਆਪਦੀ ਤੁਹਾਡੀ ਤਸੀਰ ਕੀ ਆ, ਫਿਰ ਤੁਸੀਂ ਦੇਖਿਆ ਕਰੋ ਮੌਸਮ ਦੀ ਤਸੀਰ ਕੀ ਆ, ਕਿਹੜਾ ਸਮਾਂ ਚੱਲ ਰਿਹਾ ਵੀ ਆਪਾਂ ਆਹ ਚੀਜ਼ 'ਚ ਉਹ ਵਰਤ ਸਕਦੇ ਹਾਂ। ਫਿਰ ਮੁੜ ਕੇ ਸਮੇਂ ਦੇ ਹਿਸਾਬ ਨਾਲ, ਜਿਵੇਂ ਹੁਣ ਆਪਾਂ ਕਈ ਚੀਜ਼ਾਂ ਸੁਬਾਹ ਅਤੇ ਦੁਪਹਿਰ ਦੇ ਟਾਈਮ ਹੀ ਵਰਤ ਸਕਦੇ ਹਾਂ, ਰਾਤ ਨੂੰ ਆਪਾਂ ਨਹੀਂ ਉਹਨਾਂ ਨੂੰ ਵਰਤ ਸਕਦੇ ਹੈਗੇ। ਕਈ ਚੀਜ਼ਾਂ ਫਿਰ ਆਪਾਂ ਸਵੇਰ ਅਤੇ ਸ਼ਾਮ ਨੂੰ ਜਿਹੜੀ ਆਪਾਂ ਸੂਰਜ ਢਲਣ ਤੋਂ ਬਾਅਦ ਨਹੀਂ ਲੈਣੀਆਂ ਹੁੰਦੀਆਂ, ਉਹ ਲੈ ਕੇ ਆਪਾਂ ਸਰੀਰ ਨੂੰ ਨੁਕਸਾਨ ਕਰਦੇ ਹਾਂ। ਇੱਕ ਦੋਸਤ ਦੀ ਮੈਂ ਵੀਡੀਓ ਦੇਖੀ ਸੀ YouTube 'ਤੇ, ਉਹ ਆਪਣੇ ਚੱਲਦੇ ਕਹਿੰਦੇ ਵੀ ਮੀਟ ਦੱਸ ਰਿਹਾ ਸੀ ਬਣਾਉਣਾ, ਅਤੇ ਉਹਨੇ ਮਤਲਬ ਵਧੀਆ ਤਰੀਕੇ ਨਾਲ ਮੀਟ ਬਣਾਉਣਾ ਦੱਸਿਆ ਅਤੇ ਰਾਤ ਨੂੰ ਉਹਨਾਂ ਨੇ 1:30 ਵਜੇ ਬਹਿ ਕੇ ਖਾ ਰਹੇ ਸੀਗੇ ਉਹਨੂੰ। ਜਿਹੜੇ ਸਮੇਂ ਦੇ ਆਪਾਂ ਨੂੰ ਪ੍ਰੋਪਰ ਅੰਦਰ ਸਾਫ਼ ਚਾਹੀਦਾ, ਅੰਦਰ liver ਨੇ ਕੰਮ ਕਰਨਾ ਹੁੰਦਾ, ਆਪਣੇ ਰੈਸਟ ਚਾਹੀਦੀ ਆ, ਪਾਣੀ ਤੱਕ ਵੀ ਮਤਲਬ ਜੇ ਜ਼ਰੂਰਤ ਹੋਵੇ ਤਾਂ ਪੀਣਾ ਚਾਹੀਦਾ, ਉਹ ਸਮੇਂ ਵਿੱਚ ਭਰਾ ਉਹ ਮੀਟ ਖਾ ਰਹੇ ਸੀਗੇ। ਬਹੁਤ ਗਲਤ ਚੀਜ਼ ਹੈ, ਇੱਦਾਂ ਨਾ ਵੀਰੋ ਕਰਿਆ ਕਰੋ। ਉਹ ਮੀਟ ਦੀ ਗੱਲ ਤਾਂ ਛੱਡੋ, ਕਈ ਸਾਡੇ ਮਿੱਤਰ ਪਿਆਰੇ ਸਵੇਰ ਦੇ 3-4 ਵਜੇ ਤੱਕ ਪਾਰਟੀਆਂ ਕਰਦੇ ਨੇ, ਸ਼ਰਾਬ ਵੀ ਪੀਂਦੇ ਨੇ, ਮੀਟ ਵੀ ਖਾਂਦੇ ਨੇ। ਜਦੋਂ ਅਸੀਂ ਆਪਣਾ ਖਾਣ ਪੀਣ ਰਹਿਣ ਸਹਿਣ ਬਿਲਕੁਲ ਹੀ ਬਦਲਤਾ, ਕੁਦਰਤ ਦੇ ਹਿਸਾਬ ਨਾਲ ਤੋੜਤਾ, ਫਿਰ ਅਸੀਂ ਕਿਵੇਂ ਸਮਝ ਸਕਦੇ ਹਾਂ ਵੀ ਅਸੀਂ ਤੰਦਰੁਸਤ ਰਹਿ ਲਾਂਗੇ? ਜਿਹੜੇ ਟਾਈਮ ਸਾਡਾ ਸੌਣ ਦਾ ਟਾਈਮ ਹੁੰਦਾ ਉਹ ਟਾਈਮ ਅਸੀਂ ਜਾਗਦੇ ਹਾਂ, ਅਤੇ ਜਿਹੜੇ ਟਾਈਮ ਜਾਗਣ ਦਾ ਟਾਈਮ ਹੁੰਦਾ ਸੁੱਤੇ ਹੁੰਦੇ ਹਾਂ। ਉੱਠਣ ਦੇ ਟਾਈਮ ਅਸੀਂ ਪੂਰਾ ਢਿੱਡ ਭਰ ਕੇ ਖਾ ਕੇ ਮਤਲਬ ਸ਼ਰਾਬ ਮੀਟ ਵਗੈਰਾ ਖਾ ਕੇ ਪੈ ਜਾਂਦੇ ਹਾਂ। ਤੁਸੀਂ ਪਹਿਲੇ ਸਮੇਂ 'ਚ ਦੇਖਿਆ ਹੋਊਗਾ, ਜਦੋਂ ਅੱਜ ਤੋਂ 25-30 ਸਾਲ ਪਹਿਲਾਂ ਦੇਖੋ ਵੀ ਜਦੋਂ ਬਜ਼ੁਰਗ ਆਪਾਂ ਨੂੰ ਉਠਾਲਦੇ ਸੀ, ਬੱਚਾ ਉੱਠਦਾ ਨਹੀਂ ਸੀਗਾ, ਤਾਂ ਬਜ਼ੁਰਗਾਂ ਦਾ ਤੁਸੀਂ ਇੱਕੋ ਹੀ ਜ਼ਿਆਦਾ ਕਥਨ ਉਹਦੇ ਮੂੰਹ 'ਚੋਂ ਸੁਣਿਆ ਹੋਣਾ, ਅੰਮ੍ਰਿਤ ਵੇਲੇ ਜਾਗਣਾ, ਜੇ ਕੋਈ ਜਾਗੇ ਨਿੱਤ, ਇੱਕ ਬੜੇ ਦੀ ਆਰਜਾ, ਦੂਜਾ ਸਾਹਿਬ ਆਵੇ ਚਿੱਤ। ਬਜ਼ੁਰਗ ਇਹ ਸਾਨੂੰ ਸਮਝਾਉਂਦੇ ਸੀ ਅਖਾਣਾਂ ਰਾਹੀਂ ਵੀ ਜੇ ਤੂੰ ਪਹਿਲੇ ਟਾਈਮ ਜਾਗੇਗਾ, ਇੱਕ ਤਾਂ ਤੇਰੀ ਉਮਰ ਵਧੂ, ਜਦੋਂ ਸਰੀਰ ਸਹੀ ਰਹਿਣਾ, ਸਰੀਰ ਨੇ ਸਹੀ ਤਰੀਕੇ ਨਾਲ ਚੱਲਣਾ, ਆਰਜਾ ਤਾਂ ਵਧਣਾ ਹੀ ਵਧਣਾ, ਦੂਜਾ ਪਰਮਾਤਮਾ ਵੀ ਮੌਸਮ ਇੰਨਾ ਵਧੀਆ ਸਵੇਰੇ ਸਮਾਂ ਹੁੰਦਾ, ਰੱਬ ਆਪਣੇ ਆਪ ਚੇਤੇ ਆਉਂਦਾ। ਇਸ ਲਈ ਇਹ ਚੀਜ਼ਾਂ ਦਾ ਗੌਰ ਜ਼ਰੂਰ ਦੇਖਿਆ ਕਰੋ। ਇੱਦਾਂ ਨਹੀਂ ਜਿਹੜੀਆਂ ਚੀਜ਼ਾਂ ਜਦੋਂ ਜੀ ਆਇਆ ਖਾ ਲਈਆਂ ਅਤੇ ਇੱਦਾਂ ਕੰਮ ਨਾ ਕਰਿਆ ਕਰੋ, ਦੇਖ ਕੇ ਦੇਖਿਆ ਕਰੋ। ਕਈ ਹੁਣ ਬੱਚੇ ਦੇਖ ਕੇ ਗਰਮ ਤਸੀਰ ਵਾਲੀਆਂ ਦਵਾਈਆਂ ਕਿਸੇ ਨੇ ਪਾਈ ਹੁੰਦੀ ਆ, ਤਾਕਤ ਦੀਆਂ ਦਵਾਈਆਂ, ਉਹ ਇੱਦਾਂ ਹੀ ਚੱਕ ਕੇ ਖਾ ਲੈਂਦੇ ਨੇ। ਇਸ ਲਈ ਬੱਚਿਆਂ ਨੂੰ ਮੇਰੀ ਬੇਨਤੀ ਆ, ਘੱਟੋ ਘੱਟ ਟੀਨੇਜ ਵਾਲੇ ਬੱਚੇ ਜਾਂ 21-22 ਸਾਲ ਤੱਕ ਬੱਚੇ ਇਹ ਤਾਕਤ ਦੀਆਂ ਦਵਾਈਆਂ ਨਾ ਵਰਤੋਂ ਕਰਿਆ ਕਰੋ, ਉਹਨਾਂ ਨੂੰ ਤੁਹਾਨੂੰ ਕੋਈ ਲੋੜ ਨਹੀਂ ਹੁੰਦੀ। ਜਿੰਨਾ ਚਿਰ ਤੁਹਾਡਾ ਵਿਆਹ ਨਹੀਂ ਹੁੰਦਾ ਜਾਂ ਤੁਹਾਨੂੰ ਕੋਈ ਪ੍ਰੋਬਲਮ ਨਹੀਂ ਹੁੰਦੀ। ਜੇ ਅਗਰ ਤੁਹਾਨੂੰ ਕੋਈ ਪ੍ਰੋਬਲਮ ਆ, ਕੋਈ ਤਕਲੀਫ ਆ, ਫਿਰ ਦਵਾਈ ਵਰਤੋ। ਬਿਨਾਂ ਤਕਲੀਫ ਤੋਂ ਸਿਰਫ ਤਾਕਤ ਵਧਾਉਣ ਦੀ ਖਾਤਰ ਤਾਕਤ ਤੁਸੀਂ ਨਾਰਮਲ ਖੁਰਾਕਾਂ ਖਾਓ, ਬਦਾਮ, ਹੋਰ ਵੀ ਜੋ ਜੋ ਵੀ ਤੁਹਾਨੂੰ ਮਿਲਦਾ, ਦੁੱਧ, ਘਿਓ, ਲੱਸੀ ਖਾਓ, ਤਾਕਤ ਵਰਤੋ, ਐਕਸਰਸਾਈਜ਼ ਕਰੋ। ਪਰ ਜੇ ਤੁਸੀਂ ਕਹਿੰਦੇ ਵੀ ਤਾਕਤ ਵਾਲੀਆਂ ਦਵਾਈਆਂ ਜਾਂ ਅਸੀਂ ਮਤਲਬ ਮਰਦਾਨਾ ਤਾਕਤ ਵਧਾਉਣ ਵਾਲੀਆਂ ਚੀਜ਼ਾਂ ਚੱਕ ਕੇ ਗਰਮ ਚੀਜ਼ਾਂ ਬੱਚੇ ਖਾ ਲੈਂਦੇ ਨੇ, ਉਹ ਇਹੋ ਜਿਹੇ ਫਾਰਮੂਲੇ ਗਰਮ ਗਰਮ ਦੱਸੇ ਹੁੰਦੇ ਨੇ ਤੇ ਬੱਚਿਆਂ ਦਾ ਨਾਸ ਵੱਜ ਜਾਂਦਾ, ਵੈਦ ਹਕੀਮਾਂ ਦੇ ਧੱਕੇ ਖਾਂਦੇ ਨੇ ਉਹ। ਐਦਾਂ ਨਾ ਕਰਿਆ ਕਰੋ। ਜਿਹੜਾ ਬੱਚਾ ਵਿਆਹੁਤਾ ਨਹੀਂ ਹੈ, ਉਹਨੂੰ ਤਾਂ ਬਿਲਕੁਲ ਦਵਾਈ ਨਹੀਂ ਖਾਣੀ ਚਾਹੀਦੀ। ਇਹ ਦਵਾਈਆਂ ਸਿਆਣੇ ਅੱਧ ਖੜ ਤੇ ਬਜ਼ੁਰਗ ਬੰਦਿਆਂ ਲਈ ਬਣੀਆਂ ਹੁੰਦੀਆਂ ਨੇ, ਇਹ ਬੱਚਿਆਂ ਲਈ ਚੀਜ਼ਾਂ ਨਹੀਂ ਹੁੰਦੀਆਂ ਇਹ। ਇਸ ਲਈ ਇਹ ਚੀਜ਼ ਦਾ ਧਿਆਨ ਰੱਖੋ, ਵਧੀਆ ਤਰੀਕੇ ਨਾਲ ਆਪਣਾ ਜੀਵਨ ਗੁਜ਼ਾਰੋ। ਪ੍ਰਕਿਰਤੀ ਦੇ ਹਿਸਾਬ ਨਾਲ ਜਿਵੇਂ ਕੁਦਰਤ ਚੱਲਦੀ ਆ, ਉਹਦੇ ਹਿਸਾਬ ਨਾਲ ਤੁਸੀਂ ਜੀਵਨ ਬਤੀਤ ਕਰੋ। ਜਿਵੇਂ ਜੀਵ ਜੰਤੂ ਜਿਹੜੇ ਸਮੇਂ ਉੱਠਦੇ ਨੇ ਉੱਠੋ, ਉਸ ਸਮੇਂ ਸੌਣ ਦੇ ਟਾਈਮ ਸੌਵੋ, ਬਿਲਕੁਲ ਸੁਚੱਜੇ ਢੰਗ ਨਾਲ, ਨਸ਼ਿਆਂ ਤੋਂ ਰਹਿਤ, ਵਧੀਆ ਕੁਦਰਤ ਦੇ ਹਿਸਾਬ ਨਾਲ ਜੀਵਨ ਬਤੀਤ ਕਰਕੇ ਆਪਣਾ ਅੱਗੇ ਸਮਾਂ ਗੁਜ਼ਾਰੋ। ਬਾਕੀ ਮੇਰੀਆਂ ਬੇਨਤੀਆਂ ਨੂੰ ਪ੍ਰਵਾਨ ਕਰਿਓ। ਧੰਨਵਾਦ।